ਘਰ ਦੀ ਬਣੀ ਹੋਈ ਤੁਹਾਨੂੰ ਜੜਿਆ ਕਿ ਖਾਣ ਪੀਣੋ ਤੇ ਤੁਹਾਨੂੰ ਸਭ ਕੁਝ ਮਿਲ ਜੇਗਾ ਮੇਰਾ ਦੀ ਸੈਟਅਪ ਸ਼ੁਰੂ ਕੀਤਾ ਅਖਰ ਕਿਸ ਚੀ ਦਾ ਕੀਤਾ ਤੇ ਕਦੋਂ ਦਾ ਕੀਤਾ ਮੈਂ ਭਾਜੀ ਗ੍ਰੈਜੂਏਟ ਹੈਗਾ 2000 ਮੈਂ 18 ਚ ਪਾਸ ਆਊਟ ਹੋਇਆ ਸੀ ਉਸ ਤੋਂ ਬਾਅਦ ਪ੍ਰਾਈਵੇਟ ਜੌਬ ਵੀ ਕੀਤੀ ਹੈ ਮੈਂ ਤੇ ਫਿਰ ਮਨ ਆ ਗਿਆ ਸੀ ਕਿ ਚਲੋ ਯਾਰ ਆਪਣੇ ਥੋੜਾ ਜਿਹਾ ਛੋਟਾ ਜਿਹਾ ਸਟਾਰਟਅਪ ਸਟਾਰਟ ਕਰ ਲਈਏ ਅਚਮਾ ਚਾਵਲ ਉਹਨੇ ਮੇਰੇ ਕੋਲ ਗੋੜ ਵਾਲੀ ਖੀਰ ਹੁੰਦੀ ਆ ਲੱਸੀ ਹੁੰਦੀ ਆ ਚਾਟੀ ਦੀ ਮੰਗੋ ਤੇ ਮੈਂ ਸੈਲਡ ਵੀ ਰੱਖਦਾ ਮੈਜਟੀਬਲ ਸੈਲਡ ਹੁੰਦਾ ਨਾਲ ਨਾ ਤੁਸੀਂ ਗ੍ਰੈਜੂਏਸ਼ਨ ਕੀਤੀ ਹੈ ਨੌਕਰੀ ਕੀਤੀ ਨੌਕਰੀ ਕਿਉਂ ਛੱਡੀ ਕੀ ਨੌਕਰੀ ਬਈ ਦੇਖੋ ਕਹਿੰਦੇ ਥੱਲੇ ਰਹਿ ਕੇ ਉਹਨਾਂ ਦੀਆਂ ਗੱਲਾਂ ਸੁਣੀ ਜਾਓ ਤੇ ਕੀ ਫਾਇਦਾ ਜਦੋਂ ਤੁਸੀਂ ਪੜਾ ਤੁਹਾਡਾ ਆਪਣਾ ਕੰਮ ਕਰ ਸਕਦੇ ਹੋ ਤੁਸੀਂ ਤੇ ਬਹੁਤ ਵਧੀਆ ਕੰਮ ਚੱਲਦਾ ਪਿਆ ਬਾਬਾ ਜਿਹਦੀ ਕਿਰਪਾ ਹੈਗੀ ਮੇਰੀ ਪੜਾਈਆਂ ਦੇ ਵਿੱਚ ਫਿਰ ਕਰਕੇ ਕੋਈ ਫਾਇਦਾ ਹੁੰਦਾ ਬੰਦਾ ਜੇ ਐਂ ਕੰਮ ਕਰਦੇ ਚ ਜ਼ਿਆਦਾ ਕਮਾਈ ਦੇਖੋ ਭਈ ਪੜਾਈ ਦੇਖੋ ਪੜਾਈ ਲੱਖ ਚੀਜ਼ ਹੈ ਮੈਂ ਪੜਾਈ ਕਰਕੇ ਹਾਲ ਹੋਣਾ ਪੈਂਦਾ ਮਤਲਬ ਇਹ ਨਹੀਂ ਕਿ ਪੜਾਈ ਬੇਕਾਰ ਹੈਗੀ ਹੈ ਦੇਖੋ ਗ੍ਰੈਜੂਏਟ ਸਾਰਿਆਂ ਨੂੰ ਹੋਣਾ ਚਾਹੀਦਾ ਮੇਰਾ ਮੰਨਣਾ ਹੈ ਯਾਰ ਫਸਕਾਲ ਜੀ ਸਾਰਿਆਂ ਨੂੰ ਤੁਸੀਂ ਦੇਖ ਰਹੇ ਹੋ ਤਾਂ ਸਿਟੀ ਹੈਡਲਾਈਨਸ ਤੇ ਮੈਂ ਤੁਹਾਡੇ ਨਾਲ ਹੋਸਟ ਸਿੰਘ ਤਵਲ ਇਸ ਵਕਤ ਤੁਸੀਂ ਮੌਜੂਦ ਆ ਅੰਮ੍ਰਿਤਸਰ ਦੇ ਵਿੱਚ ਅੰਮ੍ਰਿਤਸਰ ਜਿਹੜਾ ਹੈ ਕਿ ਵਕਤ ਵਕਤ ਜ਼ਾਇਕਿਆਂ ਦੇ ਕਾਰਨ ਜਿਹੜਾ ਜਾਣਿਆ ਜਾਂਦਾ ਇੱਥੇ ਵਕਤ ਵਕਤ ਚੀਜ਼ਾਂ ਤੁਹਾਨੂੰ ਖਾਣ ਨੂੰ ਮਿਲਦੀਆਂ ਨੇ ਪਰ ਅਸੀਂ ਜੇ ਅੰਮ੍ਰਿਤਸਰ ਦੀ ਗੱਲ ਕਰੀ ਅਸੀਂ ਚੀਜ਼ਾਂ ਖਾਣ ਨੂੰ ਨਹੀਂ ਪਰ ਜਿਹੜੇ ਲੋਕ ਉਹ ਚੀਜ਼ਾਂ ਬਣਾਉਂਦੇ ਨੇ ਉਹ ਵੀ ਬੜੇ ਖਾਸ ਹੁੰਦੇ ਜਿਨੇ ਕਿ ਆਪਣਾ ਇੱਕ ਸੈਟਅਪ ਸ਼ੁਰੂ ਕੀਤਾ ਅਕਸਰ ਦੇਖਦੇ ਆ ਨੌਜਵਾਨਾਂ ਨੂੰ ਜਿਹੜਾ ਬਾਹਰ ਜਾਣ ਦਾ ਇਛਾ ਜਿਹੜਾ ਹੁੰਦਾ ਹੈ ਪਰ ਇਹ ਜਿਹੜਾ ਨੌਜਵਾਨ ਆ ਇੱਥੇ ਰਹਿ ਕੇ ਜਿਹੜਾ ਮਿਹਨਤ ਕਰਦਾ ਹੈ ਨਜ਼ਰ ਆ ਰਿਹਾ ਤੇ ਆਪਣੀ ਖੁਦ ਦੀ ਕਮਾਈ ਕਰ ਰਿਹਾ ਤੇ ਆਪਣੇ ਮਾਪਿਆਂ ਦਾ ਨਾਮ ਰੋਸ਼ਨ ਕਰ ਰਿਹਾ ਕਿਉਂਕਿ ਦੇਖਿਆ ਜਾ ਤੁਸੀਂ ਦੇਖ ਸਕਦੇ ਹੋ ਇਸ ਵੀਰ ਵੱਲੋਂ ਜਿਹੜਾ ਕਿ ਇਹ ਬੜਾ ਵਧੀਆ ਇੱਕ ਉਪਰਾਲਾ ਕਹਿ ਸਕਦੇ ਕੀਤਾ ਗਿਆ ਵਾ ਕਿ ਇੱਕ ਵਧੀਆ ਚੀਜ਼ ਹੈ ਕਿ ਖੁਦ ਦਾ ਇੱਕ ਅਕਸਰ ਹੀ ਜੰਕ ਫੂਡ ਵਗੈਰਾ ਖਾਣਨੇ ਆ ਪਰ ਇਸ ਵੀਰ ਵੱਲੋਂ ਜਿਹੜਾ ਕਿ ਘਰ ਦੀ ਬਣੀ ਹੋਈ ਤੁਹਾਨੂੰ ਜਿਹੜਾ ਕਿ ਖਾਣ ਪੀਣੋ ਇੱਥੇ ਤੁਹਾਨੂੰ ਸਭ ਕੁਝ ਮਿਲ ਜੇਗਾ ਤੁਹਾਨੂੰ ਜਾਣੂ ਕਰ ਇਸ ਤਰ੍ਹਾਂ ਇਹ ਸੈਟਅਪ ਸ਼ੁਰੂ ਕੀਤਾ ਸਾਰੇ ਗੱਲਬਾਤ ਕਰਦੇ ਆ ਸਸਿਗਾ ਵੀਰ ਸਸਿਗਾ ਗੱਲਬਾਤ ਇਹ ਨਾਮ ਹੈ ਜੀ ਆਪ ਦਾ ਮੇਰਾ ਨਾਮ ਮਨਪ੍ਰੀਤ ਸਿੰਘ ਹੈ ਭਾਈ ਭਾਜੀ ਭਾਈ ਜਿਹੜਾ ਤੁਸੀਂ ਸੈਟਅਪ ਸ਼ੁਰੂ ਕੀਤਾ ਅਖਰ ਕਿਸ ਚੀਜ਼ ਦਾ ਕੀਤਾ ਤੇ ਕਦੋਂ ਦਾ ਕੀਤਾ ਹਾਂ ਹਾਂ ਭਾਈ ਐਪ੍ਰੋਕਸੀਮੇਟਲੀ ਸਾਲ ਹੋ ਗਿਆ ਪਹਿਲਾਂ ਲੱਸੀ ਦਾ ਕੰਮ ਹੈ ਗੈਸੇ ਗਰਮੀਆਂ ਦੇ ਵਿੱਚ ਫਿਰ ਸਰਦੀਆਂ ਆਈਆਂ ਉਹਦੇ ਵਿੱਚ ਰਾਜਮਾ ਚਾਵਲ ਤੇ ਗੋਡੋ ਵਾਲੀ ਖੀਰ ਨਾਲ ਰੱਖ ਲਈ ਸੀ ਮੈਂ ਨਾ ਤੇ ਹੁਣ ਮੇਰੇ ਕੋਲ ਖਾਣਾ ਵੀ ਮਿਲਦਾ ਹੈ ਤੇ ਲੱਸੀ ਵੀ ਮਿਲਦੀ ਹੈ ਅੱਛਾ ਖਾਣਾ ਘਰ ਦਾ ਹੁੰਦਾ ਬਿਲਕੁਲ ਬਿਲਕੁਲ ਮੇਰੀ ਮਦਰ ਪ੍ਰੇਪੇਅਰ ਕਰਦੇ ਭਾਈ ਰਾਜਮਾ ਚਾਵਲ ਹੁੰਦੇ ਮੇਰੇ ਕੋ ਲੱਸੀ ਹੁੰਦੀ ਆ ਚਾਟੀ ਦੀ ਮੰਗੋ ਤੇ ਮੈਂ ਸੈਲਡ ਵੀ ਰੱਖਦਾ ਮੈਂ ਜੁੱਟੀ ਬਸੈਲਡ ਹੁੰਦਾ ਨਾਮਾ ਅੱਛਾ ਭਾਈ ਆ ਜਿਹੜੀ ਆ ਗੁੜ ਵਾਲੀ ਤੁਸੀਂ ਗੱਲ ਕਰ ਰਹੇ ਹੋ ਕੀ ਲੱਸੀ ਕੀ ਖੀਰ ਭਾਈ ਕੀ ਉਹ ਕੀ ਵੱਖਰਾ ਕੀ ਹੁੰਦਾ ਕਿਸੇ ਉਹ ਭਾਈ ਜਿੱਦਾਂ ਚੀਨੀ ਐਡ ਕਰਕੇ ਖੀਰ ਬਣਾਈ ਜਾਂਦੀ ਆ ਪੁਰਾਣੇ ਸਮੇਂ ਦੇ ਵਿੱਚ ਗੁੜ ਦੀ ਖੀਰ ਬਣਦੀ ਸੀ ਗੁੜ ਦੀ ਖੀਰ ਉਹ ਦੀ ਖੀਰ ਉਹ ਦੀ ਖੀਰ ਉਹ ਦੋਵੇਂ ਮੈਂ ਲਾਂਦਾ ਸੀ ਬਟ ਰੋ ਦੀ ਬੇਸਿਕਲੀ ਸ਼ਹਿਰ ਦੇ ਵਿੱਚ ਜ਼ਿਆਦਾ ਲੋਕ ਖਾਂਦੇ ਨਹੀਂ ਆ ਤੇ ਗੋੜਦੀ ਖੀਰ ਕੰਟੀਨਿਊ ਕੀਤੀ ਹੈ ਗੋੜਦੀ ਖੀਰ ਚੱਲਦੀ ਜਾਵੇਗੀ ਤੇ ਮਤਲਬ ਕਿ ਗੋੜੇ ਕਦੇ ਕਹੇ ਇਦਾਂ ਕਿ ਬੋਡੀ ਉਸ ਤੋਂ ਬਹੁਤ ਹੀ ਹੰਾ ਵਧੀਆ ਹੁੰਦਾ ਬੇਸਿਕਲੀ ਦੇਖੋ ਚੀਨੀ ਨੂੰ ਬਣਾਉਣ ਵਾਸਤੇ ਉਹਦੇ ਵਿੱਚ ਕੈਮੀਕਲ ਐਡ ਕੀਤੇ ਜਾਂਦੇ ਆ ਤਾਂ ਉਹ ਚਟਾ ਰੰਗ ਆ ਜਾਂਦਾ ਉਹਦਾ ਤੇ ਗੋੜੇ ਕਾ ਨੈਚੁਰਲ ਪ੍ਰੋਸੈਸ ਨਾਲ ਬੰਦਾ ਤੇ ਗੋੜਦੀ ਖੀਰ ਤਿਆਰ ਕਰੀਦੀ ਆ ਹਾਂਜੀ ਪਹਿਲੇ ਤੁਹਾਡੇ ਬਾਰੇ ਜਾਣਨਾ ਚਾਹਾਂਗੇ ਕੀ ਤੁਹਾਡਾ ਬੈਕਗ੍ਰਾਉਂਡ ਹੈ ਕੀ ਤੁਹਾਡਾ ગામ ਕਿੱਥੋਂ ਕਿੱਨਾ ਤੋਂ ਪੜ੍ਹੇ ਹੋ ਕੀ ਹਿਸਾਬ ਨਾਲ ਆ ਮੈਂ ਭਾਜੀ ਗ੍ਰੈਜੂਏਟ ਹੈਗਾ 2000 ਮੈਂ 18 ਚ ਪਾਸ ਆਊਟ ਹੋਇਆ ਸੀ ਉਸ ਤੋਂ ਬਾਅਦ ਪ੍ਰਾਈਵੇਟ ਜੋਬ ਵੀ ਕੀਤੀ ਹੈ ਮੈਂ ਤੇ ਫਿਰ ਮਨ ਆ ਗਿਆ ਸੀ ਕਿ ਚਲੋ ਯਾਰ ਆਪਣਾ ਥੋੜਾ ਜਿਹਾ ਛੋਟਾ ਜਿਹਾ ਸਟਾਰਟਅਪ ਸਟਾਰਟ ਕਰ ਲਈਏ ਤੇ ਦੱਸੋ ਆਇਆ ਸਟਾਰਟ ਕਰ ਲਿਆ ਮੈਂ ਨਾ ਕਿ ਕਿਸ ਤਰ੍ਹਾਂ ਮਰ ਰਹੀ ਭਾਜੀ ਮਾਈਂਡ ਚ ਸੈਟਅਪ ਹੈ ਕਿ ਸ਼ੁਰੂ ਹੈ ਕਿ ਕੁਝ ਹੋਰ ਵੀ ਕਰਨ ਦਾ ਮਨ ਸੀ ਨਹੀਂ ਬੇਸਿਕਲੀ ਰੋਡ ਸਾਈਡ ਉੱਤੇ ਨਾ ਲੱਸੀ ਕੋਈ ਸੇਲ ਕਰਦਾਨੀ ਪਿਆ ਹਨਾ ਹੈਗਾ ਜੂਸ ਹੈਗਾ ਆ ਕੁਝ ਵੀ ਹੈਗਾ ਦੁਕਾਨਾਂ ਦੇ ਵਿੱਚ ਲੱਸੀ ਵਿਕਦੀ ਪਈ ਥੋੜੀ ਕਾਸਟ ਵੀ ਹੈਈ ਹੈਗੀ ਆ ਤੇ ਫਿਰ ਮੈਂ ਕਿਹਾ ਰੋਡ ਸਾਈਡ ਦੇ ਉੱਤੇ ਕਿਉਂ ਨਾ ਲੱਸੀ ਦਾ ਸਟਾਰਟਅਪ ਕੀਤਾ ਜਾਵੇ ਮੇਰੇ ਕੋਲ ਬੜਾ ਇੱਕ ਵਧੀਆ ਸੈਟਅਪ ਆ ਕਿ ਤੁਹਾਡਾ ਕਿ ਛੋਟਾ ਸੈਟਅਪ ਆ ਕਿ ਕੋਈ ਪਰੇਸ਼ਾਨੀ ਵੀ ਨਹੀਂ ਆ ਸਾਈਡ ਤੇ ਲਗਾ ਕੇ ਤੇ ਬੈਠੇ ਹੋ ਤੁਹਾਨੂੰ ਮੈਂ ਦਿਖਾ ਦੇਣਾ ਤੁਸੀਂ ਦੇਖ ਸਕਦੇ ਹੋ ਸੁਬੀਰ ਨੇ ਜਿਹੜਾ ਸੈਟਅਪ ਲਗਾਇਆ ਹੋਇਆ ਵਾ ਉਹਦੇ ਵਿੱਚ ਤੁਹਾਨੂੰ ਫਾਨ ਪੀਨੋ ਅਜੀ ਜਾਂ ਇਤਫਾ ਦਿੰਦੇ ਆ ਆ ਤੁਸੀਂ ਇਹ ਦੇਖ ਸਕਦੇ ਹੋ ਕਿ ਜਿਹੜਾ ਇਹ ਵੀ ਨੇ ਜਿਹੜੇ ਆਪਣੇ ਬਰਤਨ ਰੱਖੇ ਨੇ ਉਹਦੇ ਤੇ ਲੈ ਕੇ ਨਾ ਤੁਸੀਂ ਦੇਖ ਸਕਦੇ ਕਿ ਇਹ ਪੰਜ ਰਾਜਮਾ ਇਹ ਰਾਜਮਾ ਮੇਰੇ ਬੰਦੇ ਮੱਧਰ ਬਣਾ ਲੈ ਮੇਰੇ ਘਰ ਦੀ ਨਾਰਮਲ ਹਾ ਨਾਰਮਲ ਟੇਸਟ ਹੁੰਦਾ ਜਿਆਦਾ ਨਾ ਚਪੂ ਮਸਾਲੇ ਹੁੰਦੇ ਨਾ ਕੁਝ ਹੁੰਦਾ ਜਿਆਦਾ ਜਿਹੜੇ ਖਾਂਦੇ ਆ ਨਾਰਮਲ ਹੁੰਦਾ ਅੱਛਾ ਬਲ आ, क्या है है। अच्छा हां बासमती कह रहे हैं कि तो चावल अच्छा। है जाओ अच्छा छोटे भी कारबान दे कड़ी होती है बाजी अच्छा ਤੇ ਲੱਸੀ ਹੁੰਦੀ ਆ ਮਾਂ ਮੰਗੋ ਲੱਸੀ ਹੈਗੀ अच्छा फ्लेवर्ड है बेसिकली हाँ ਮੰਗੋ ਫਲੇਵਰਡ ਲੱਸੀ ਹੈਗੀ अच्छा ਮਿੱਠੀ ਹੈਗੀ ਲੱਸੀ ਦੁੱਧ ਚਾਟੀ ਦੀ ਹੈਗੀ अच्छा ਚਾਟੀ ਦੀ ਨਮਕੀਨ ਹੁੰਦੀ ਹੈ ਜੀ ਬਈ अच्छा अच्छा ਉਹ ਤਾਂ ਬਣਾ ਲਈ ਖੁਦ ਖੁਦ ਬਈ ਖਾਕੇ ਬਈ ਤੁਸੀਂ ਗ੍ਰੈਜੂਏਸ਼ਨ ਕੀਤੀ ਹੈ ਨੌਕਰੀ ਕੀਤੀ ਨੌਕਰੀ ਕਿਉਂ ਛੱਡੀ ਕੀ ਨੌਕਰੀ ਬਈ ਦੇਖੋ ਕਹਿੰਦੇ ਥੱਲੇ ਰਹਿ ਕੇ ਉਹਨਾਂ ਦੀਆਂ ਗੱਲਾਂ ਸੁਣੀ ਜਾਓ ਤੇ ਕੀ ਫਾਇਦਾ ਜਦੋਂ ਤੁਸੀਂ ਪਤਾ ਤੁਹਾਡਾ ਆਪਣਾ ਕੰਮ ਕਰ ਸਕਦੇ ਹੋ ਤੁਸੀਂ ਤੇ ਬਹੁਤ ਵਧੀਆ ਕੰਮ ਚੱਲਦਾ ਪਿਆ ਬਾਬਾ ਜਿਹਦੀ ਕਿਰਪਾ ਹੈਗੀ ਮੇਰੇ ਤੇ ਵਸੇ ਪਹਿਲੀ ਦੇਖਿਆ ਜਾਵੇ ਤਾਂ ਪੜਾਈਆਂ ਦੇ ਵਿੱਚ ਫਿਰ ਕਰਕੇ ਕੋਈ ਫਾਇਦਾ ਨਹੀਂ ਹੁੰਦਾ ਬੰਦਾ ਜੇ ਇਹ ਕੰਮ ਕਰਦੇ ਚ ਜ਼ਿਆਦਾ ਕਮਾਈ ਕੋ ਦੇਖੋ ਬਈ ਪੜਾਈ ਦੇਖੋ ਪੜਾਈ ਲੱਛੀ ਜਗੀ ਹੈ ਮੈਂ ਪੜਾਈ ਕਰਕੇ ਹਾਲ ਹੋਣਾ ਪੈਂਦਾ ਮਤਲਬ ਇਹ ਨਹੀਂ ਕਿ ਪੜਾਈ ਬੇਕਾਰ ਹੈਗੀ ਪਰ ਦੇਖੋ ਗ੍ਰੈਜੂਏਟ ਸਾਰਿਆਂ ਨੂੰ ਹੋਣਾ ਚਾਹੀਦਾ ਮੇਰਾ ਮੰਨਣਾ ਹੈ ਆ ਤੁਸੀਂ ਬਾਅਦ ਚ ਕੀ ਕਰਦੇ ਜੋ ਵ ਜ਼ਰੂਰੀ ਨੇ ਬਸੇ ਕਲਚਰ ਤੁਹਾਨੂੰ ਪਤਾ ਚੱਲਦਾ ਨਾ ਮੈਨਾਂ ਉੱਠਣਾ ਪਤਾ ਚੱਲ ਜਾਂਦਾ ਤੁਹਾਨੂੰ ਹਨਾ ਤੇ ਗ੍ਰੈਜੂਏਸ਼ਨ ਤੇ ਮਸਟ ਹੈ ਕਿ ਮੈਂ ਕਹਿੰਨਾ ਕਿ ਗ੍ਰੈਜੂਏਸ਼ਨ ਨਹੀਂ ਕਿ ਜੇ ਮੈਂ ਰੇਡੀ ਲਾਣੀ ਤੇ ਮੈਂ ਗ੍ਰੈਜੂਏਸ਼ਨ ਨਹੀਂ ਕਰਨੀ ਫਿਰ ਮੈਨੂੰ ਪੜਾਈ ਦਾ ਕਿੱਦਾਂ ਕੋਈ ਪਲੇ ਨਹੀਂ ਕਰ ਸਕਦਾ ਜੇ ਤੁਸੀਂ ਪੜੇ ਲਿਖੇ ਹੋ ਜਿਆਰ ਤੁਹਾਡੇ ਨਾਲ ਮੇਰੇ ਕੋਲ ਵਧੀਆ ਗੱਲ ਹੈ ਤੁਸੀਂ ਦੇਖ ਸਕਦੇ ਹੋ ਕਿ ਵੀਰ ਵੱਲੋਂ ਜਿਹੜਾ ਕਿ ਸੈਟਅਪ ਲਗਾਇਆ ਗਿਆ ਹੈ ਕਸਟਮਰ ਵੀ ਜਿਹੜੇ ਕਿ ਆਉਂਦੇ ਨੇ ਇੱਕ ਵਧੀਆ ਗੱਲ ਹੈ ਕਿ ਗ੍ਰੈਜੂਏਸ਼ਨ ਕਰਨੀ ਜ਼ਰੂਰੀ ਕਿਉਂਕਿ ਅਕਸਰ ਲੋਕੀ ਦੇਖਦੇ ਨੇ ਕਿ ਐਸੀ ਗ੍ਰੈਜੂਏਟਰ ਨਹੀਂ ਆ ਜਾ ਕਿਹੜੇ ਰੇਡੀਆ ਹੋਲੇ ਨੇ 12 ਗ੍ਰੈਜੂਏਸ਼ਨ ਕਰਨ ਤੋਂ ਬਾਅਦ ਵੀ ਬਿਨਾ ਕਿਸੇ ਸ਼ਰਮ ਤੋਂ ਜਿਹੜਾ ਕਿ ਕੰਮ ਕਰ ਰਿਹਾ ਲੇਕਿਨ ਵਧੀਆ ਗੱਲ ਹੈ ਕਿ ਜਿਹੜੇ ਰਾਹਾਗੀਰ ਹੁੰਦੇ ਨੇ ਜਿਹੜੇ ਰਿਕਸ਼ਾ ਚਾਲਕ ਹੁੰਦੇ ਨੇ ਤੇ ਦੂਜੇ ਨਾਲ ਇੱਕ ਵਧੀਆ ਕਾਸਟ ਜਿਹੜੀ ਆ ਕਿਥੇ ਖਾਣ ਪੀਣ ਨੂੰ ਉਸ ਥੀਸ ਤੇ ਮਿਲ ਜਾਂਦੀ ਕਿ ਲੋਕੀ ਆ ਕੇ ਜਿਹੜਾ ਖਾ ਸਕਦੇ ਨੇ ਕੋਈ ਨਾ ਮਹਿੰਗਾ ਨਹੀਂ ਕਿਸੇ ਰੈਸਟੋਰੈਂਟਾਂ ਤੇ ਚਲ ਜਾਂਦੇ ਆ ਜਾਂ ਕਿਥੇ ਹੋਰ ਚਲ ਜਾਂਦੇ ਆ ਚੀਜ਼ਾਂ ਬਹੁਤ ਮਹਿੰਗੀਆਂ ਹੁੰਦੀਆਂ ਨੇ ਸਸਤੀਆਂ ਨਹੀਂ ਮਿਲਦੀਆਂ ਪਰ ਜਿਹੜਾ ਇਹ ਵੀਰ ਹੈ ਇਹ ਵੀਰ ਜਿਹੜਾ ਹੈ ਕਿ ਬਹੁਤ ਵਧੀਆ ਤਰ੍ਹਾਂ ਇੱਕ ਵਧੀਆ ਰੇਟ ਤੇ ਜਿਹੜਾ ਕਿ ਵਾਜਬ ਰੇਟ ਤੇ ਜਿਹੜਾ ਤੁਹਾਨੂੰ ਉੱਥੇ ਪਹੁੰਚਦਾ ਤੇ ਗ ਕਿਉਂਕਿ ਦੇਖਿਆ ਜਾਵੇ ਤਾਂ ਲੋਕ ਬਹੁਤ ਹੀ ਮੁਸ਼ਕਿਲ ਜਿਹੜਾ ਗਰਮੀ ਦੇ ਵਿੱਚ ਕੱਢਦੇ ਨੇ ਤੇ ਐਸੇ ਇੱਕ ਹੋਰ ਕਸ਼ਮੀਰ ਨੇ ਗਲਪਤ ਕਰ ਲੈਣੇ ਜਾਂਦੇ ਹਾਂ ਜੀ ਭਾਜੀ ਕੀ ਨਾਮ ਹੈ ਜੀ ਹਾਂ ਸਰ ਮੇਰਾ ਨਾਮ ਹਨਾ ਹੈ ਜੀ ਭਾਈ ਕੀ ਕਹਿਣਾ ਚਾਹੋਗੇ ਜਿਹੜਾ ਇਹਨਾਂ ਵੱਲੋਂ ਜਿਹੜਾ ਸੈਟਅਪ ਸ਼ੁਰੂ ਕੀਤਾ ਗਿਆ ਕਿਸਨ ਲ ਭਾਜੀ ਇੱਕ ਬੜੀ ਸੋਹਣੀ ਖੂਬਸੂਰਤੀ ਹੈ ਇਹ ਸ਼ਹਿਰ ਅੰਮ੍ਰਿਤ ਸਰਦਿ ਸ਼੍ਰੀ ਗੁਰੂ ਰਾਮਦਾਸ ਦੀ ਨਗਰੀ ਵਸਾਈ ਹੋਈ ਹੈ ਤੇ ਇਸ ਸ਼ਹਿਰ ਦੀ ਇਹ ਖੂਬਸੂਰਤੀ ਹੈ ਕਿੱਥੇ ਕੋਈ ਭੁੱਖਾ ਨਹੀਂ ਮਰਦਾ ਚਾਹੇ ਕੰਕੀ ਸ਼ੁਰੂ ਘਰ ਇਸ ਤਰ੍ਹਾਂ ਦੀ ਨੇ ਤੇ ਇਹ ਸੈਟਅਪ ਜਿਹੜਾ ਤੁਸੀਂ ਦੇਖ ਰਹੇ ਹੋ ਇੱਕ ਨੌਜਵਾਨ ਵੱਲੋਂ ਲਗਾਇਆ ਗਿਆ ਤੇ ਹਲਕੀ ਜੀ ਉਮਰ ਆ ਵੱਡੀ ਗੱਲ ਹੈ ਕਿ ਇਸ ਉਮਰ ਦੇ ਲੋਕ ਜ਼ਰੂਰ ਸ਼ਰਮ ਖਾ ਜਾਂਦੇ ਨੇ ਕਿ ਅਸੀਂ ਇਸ ਤਰ੍ਹਾਂ ਦੇ ਕੰਮ ਨਹੀਂ ਕਰਦੇ ਮਗਰ ਰੋਡ ਸਾਈਡ ਤੇ ਇੱਕ ਸੈਟਅਪ ਸ਼ੁਰੂ ਕੀਤਾ ਹੋਇਆ ਇੱਕ ਖੂਬਸੂਰਤੀ ਦੇਖੋ ਗੱਡੀ ਆ ਕਿ ਰੋਡ ਸਾਈਡ ਤੇ ਸੈਟਅਪ ਸ਼ੁਰੂ ਕਰਨ ਤੋਂ ਬਾਅਦ ਇੱਕ ਗ੍ਰੈਜੂਏਸ਼ਨ ਆ ਇਹ ਵੱਡੀ ਗੱਲ ਹੈ ਪੜਿਆ ਦੇਖਿਆ ਨੌਜਵਾਨ ਇਹ ਲੋਕਾਂ ਨੂੰ ਵੀ ਸਬਕ ਦੇ ਰਿਹਾ ਕਿ ਤੁਸੀਂ ਵੀ ਮਿਹਨਤ ਕਰੋ ਮਿਹਨਤ ਜਿਹੜੀ ਹੈ ਉਸ ਦੇ ਨਾਲ ਜਿਹੜਾ ਫਲ ਫੁੱਲ ਹੈ ਜ਼ਰੂਰ ਲੱਗਦਾ ਹੈ ਤੇ ਉਹ ਖੂਬਸੂਰਤ ਤਸਵੀਰ ਹੈ ਤੁਸੀਂ ਗੱਲਬਾਤ ਵੀ ਕਰ ਰਹੇ ਸੀ ਮੈਂ ਇਥੇ ਇਕਲੋਤਾ ਤੇ ਮੈਂ ਗੱਲਾਂ ਹੀ ਸੁਣ ਰਿਹਾ ਸੀ ਵੀ ਇਤਨੀਆਂ ਵੇਖਤੀਆਂ ਗੱਲਾਂ ਸੀ ਕਿੱਦੇ ਮਸਟ ਹੋਣੀ ਚਾਹੀਦੀ ਗ੍ਰੈਜੂਏਸ਼ਨ ਹੈ ਜਿਹੜੀ ਮਸਟ ਹੋਣੀ ਚਾਹੀਦੀ ਸ਼ਰਮ ਨਹੀਂ ਕਰ ਚਾਹੀਦੀ ਇਹ ਵੀ ਵੱਡੀ ਗੱਲ ਹੈ ਕਿ ਸ਼ਰਮ ਦਾ ਕਰਕੇ ਪੜੇ ਲਿਖੇ ਹੋਣ ਦੇ ਬਾਅਦ ਤੁਸੀਂ ਆਪਣਾ ਸੈਟਮ ਸਿਰ ਉੱਠਾ ਤੇ ਬਾਕੀ ਨੌਜਵਾਨਾਂ ਨੂੰ ਇੱਕ ਸੰਦੇਸ਼ ਦੇ ਰਿਹਾ ਤੇ ਇਹ ਨੌਜਵਾਨ ਮੈਂ ਪਹਿਲਾਂ ਵੀ ਆਉਣਾ ਰਹਿਣਾ ਹੈ ਵੀਰ ਕੋ ਤੇ ਨਸ਼ਿਆਂ ਤੋਂ ਦੂਰ ਹੋਣ ਦੀ ਵੀ ਇੱਕ ਗੱਲ ਜਿਹੜੀ ਹੈ ਜ਼ਰੂਰ ਕਹਿੰ ਬਹੁਤ ਬਹੁਤ ਪੜ੍ਹਨ ਲਈ ਵੀ ਬਹੁਤ ਜ਼ਰੂਰੀ ਹੈ ਤੇ ਮਗਰ ਆਪਣਾ ਕੰਮ ਉਹ ਵੀ ਜ਼ਰੂਰ ਕਰੋ ਤਾਂ ਜੋ ਜਿਹੜੀ ਬੇਰੋਜ਼ਗਾਰੀ ਉਹ ਦੂਰ ਹੋ ਸਕੇ ਬਹੁਤ ਵਧੀਆ ਗੱਲ ਹੈ ਕਿ ਜਦ ਤੱਕ ਦੇਖਦਾ ਕਸਮਰ ਵੀ ਬਹੁਤ ਖੁਸ਼ ਨੇ ਇਸ ਵੀਰ ਤੋਂ ਵੀ ਦੇਖ ਸਕਦਾ ਤੁਹਾਨੂੰ ਦਿਖਾ ਦੇਣਾ ਗੱਡੀ ਦੇ ਵਿੱਚ ਵੀ ਆਉਂਦਾ ਤੇ ਆਪਣਾ ਇੱਥੇ ਗੱਡੀ 'ਚ ਆ ਕੇ ਜਿਹੜਾ ਕਿ ਵੀਰ ਖਾਂਦਾ ਵਾ ਕਿ ਦੇਖਿਆ ਜਾਵੇ ਤਾਂ ਇੱਕ ਬਹੁਤ ਵਧੀਆ ਇਹੋ ਜਿਹੇ ਲੋਕਾਂ ਨੂੰ ਹਮੇਸ਼ਾ ਸਾਨੂੰ ਸਪੋਰਟ ਕਰਨਾ ਚਾਹੀਦਾ ਕਿਉਂਕਿ ਇੱਕ ਅਕਸਰ ਦੇਖਦੇ ਆ ਕਿ ਲੋਕੀ ਅੱਜ ਕੱਲ ਬੜੀ ਚੀਜ਼ਾਂ ਉਹੋ ਜਿਹੀ ਚੀਜ਼ਾਂ ਨੂੰ ਇੱਕ ਮੋਟੀਵੇਟ ਕਰਦੇ ਨੇ ਗਲਤ ਹੁੰਦੀਆਂ ਪਰ ਜਿਹੜੀ ਅਸੀਂ ਗੱਲ ਕਰ ਲਈ ਸਾਡੇ ਜਿਹੜੇ ਮੀਡੀਆ ਦੇ ਲੋਕ ਨੇ ਉਹਨਾਂ ਦਾ ਇੱਕ ਤਰ੍ਹਾਂ ਫਰਜ ਬੰਦਾ ਹੈ ਸਾਨੂੰ ਇਹੋ ਜਿਹੇ ਲੋਕਾਂ ਦੀਆਂ ਕਹਾਣੀਆਂ ਵੀ ਬਾਹਰ ਲੈ ਕੇ ਆਉਣੀ ਚਾਹੀਦੀਆਂ ਨੇ ਕਿਉਂਕਿ ਦੇਖਿਆ ਜਾਵੇ ਐਕਸਲ ਲੋਕ ਸਮਝਦੇ ਨੇ ਕਿ ਅਸੀਂ ਬਾਹਰ ਚੱਲ ਜਾਾਂਗੇ ਜਾਂ ਕਿਸ ਤਰ੍ਹਾਂ ਤੁਸੀਂ ਇੱਥੇ ਰਹਿ ਕੇ ਬਹੁਤ ਵਧੀਆ ਕਮਾ ਸਕਦੇ ਹੋ ਜਿਹੜਾ ਵੀਰ ਹੈ ਇੱਥੇ ਰਹਿ ਕੇ ਵੀ ਬਹੁਤ ਵਧੀਆ ਕਮਾਈ ਕਰ ਰਿਹਾ ਵਾ ਤੇ ਹੋਰ ਵੀ ਕਸ਼ਮੀਰ ਆਏ ਨੇ ਉਹਨਾਂ ਨੂੰ ਪੁੱਛ ਲੈਣੇ ਹਾਂ ਜੀ ਵੀਰ ਕੀ ਨਾਮ ਹੈ ਤੁਹਾਡਾ ਸਾਹਿਲ ਵਾਦੀ ਤੇ ਤੀਸਰਾ ਦਾ ਲੱਗਿਆ ਵੀਰ ਉਹਨਾਂ ਦਾ ਸੈਟਅਪ ਟਰਾਈ ਕੀਤਾ ਤੁਸੀਂ ਕਦੀ ਸੈਟਅਪ ਹਾਂਜੀ ਭਾਜੀ ਮੈਂ ਜਦੋਂ ਇਹਨਾਂ ਨੇ ਖੀਰ ਲਾਈ ਸੀ ਵੱਲੋਂ ਉਦੋਂ ਉਦੋਂ ਵੀ ਆਏ ਇਹ ਕੜੀ ਚੋਲ ਵੀ ਖਾ ਗਏ ਟਰਾਈ ਕੀਤੇ ਆ ਅੱਛਾ ਰਾਜਮਾ ਚਾਵਲ ਵੀ ਟਰਾਈ ਕੀਤੇ ਉਹ ਵੀ ਉਹਨਾਂ ਦਾ ਟੇਸਟ ਹੀ ਬੜਾ ਵੈਸਟ ਹੈਗਾ ਇਹ ਸਨ ਕਰੇ ਮੰਮੀ ਬਣਾਉਂਦੇ ਹਨ ਮਾਂ ਦੇ ਹੱਥਾਂ ਦਾ ਬਸ ਸਮਝ ਲਾ ਕਿ ਉਹੀ ਟੇਸਟ ਇਹਨਾਂ ਦਾ ਹੈ ਹਾਂਜੀ ਕੋਈ ਇਹ ਨਹੀਂ ਲੱਗਦਾ ਕਿ ਆਪਾਂ ਬਾਹਰ ਦਾ ਫੂਡ ਖਾ ਰਹੇ ਹਾਂ ਜਦੋਂ ਇਹਨਾਂ ਦਾ ਹੀ ਖਾਈਦਾ ਲੱਗਦਾ ਘਰ ਦਾ ਹੀ ਹੈ ਹਾਂਜੀ ਹਾਂਜੀ ਤੇ ਤੁਸੀਂ ਦੇਖ ਸਕਦੇ ਹੋ ਕਿ ਇੱਕ ਕਸਟਮਰ ਵੀ ਬਹੁਤ ਵਧੀਆ ਇੱਕ ਜਰਾਵਾ ਰਿਸਪੌਂਸ ਦੇ ਰਹੇ ਨੇ ਇਹ ਇੱਕ ਵੀਰ ਨਾਲ ਗ ਬੀਜੀ ਇੱਕ ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਜਿਹੜੇ ਨਿਰਾਸ਼ ਹੋਏ ਨੇ ਦਿਨੇ ਡਿਗਰੀਆਂ ਕਰਨ ਤੋਂ ਬਾਅਦ ਕਹਿੰਦੇ ਨੇ ਕਿ ਡਿਗਰੀ ਕਰ ਲਈ ਕੰਮ ਨਹੀਂ ਮਿਲਿਆ ਉਹਨਾਂ ਨੂੰ ਕੀ ਕੀ ਸੰਦੇਸ਼ ਦੇਣਾ ਚਾਹੋਗੇ ਦੇਖੋ ਪ੍ਰਾਈਵੇਟ ਜੌਬਾਂ ਦੇ ਭਾਈ ਹਰ ਜਗ੍ਹਾ ਹੈਗੇ ਆ ਯਾਨੀ ਕਿ ਪ੍ਰਾਈਵੇਟ ਜੌਬ ਹੈਗੇ ਨਹੀਂ ਆ ਬਸ ਮੇਰਾ ਮੰਨਣਾ ਹੈ ਕਿ ਤੁਸੀਂ ਯਾਰ ਆਪਣਾ ਛੋਟਾ ਜਿਹਾ ਸਟਾਰਟਅਪ ਸਟਾਰਟ ਕਰ ਲਓ ਵੀ ਤੇ ਨਰਾਸ਼ ਕੱਤ ਹੋਣਾ ਹੈ ਗ੍ਰੈਜੂਏਸ਼ਨ ਕਰਨ ਤੋਂ ਬਾਅਦ ਅੰਬਰਸਰ ਦੇ ਵਿੱਚ ਇਹ ਨਹੀਂ ਕਿ ਜੌਬ ਨਹੀਂ ਹੈਗੇ ਅਨਲਿਮਿਟਿਡ ਜੌਬ ਹੈਗੇ ਆ ਤੁਸੀਂ ਜੌਬ ਕਰ ਲਓ ਵੀ ਬਸ ਆ ਕਿ ਸੈਲਰੀ ਘਟ ਦਿੰਦੇ ਆ ਤੇ ਉਹਦੀ ਵਜ੍ਹਾ ਨਾਲ ਤੇ ਥੋੜਾ ਆਪਣਾ ਮੈਂ ਕਹਿੰਨਾ ਸਟਾਰਟਅਪ ਜੇ ਬੰਦਾ ਕਰਲੇ ਛੋਟਾ ਜਿਹਾ ਕਰਲੇ ਤੇ ਬਹੁਤ ਵਧੀਆ ਕਰਨਾ ਚਾਹੀਦਾ ਵੇਲੇ ਨਹੀਂ ਰਹਿਣਾ ਚਾਹੀਦਾ ਅਕਸਰ ਕੀ ਦੇਰ ਨੇ ਇੱਕ ਵਧੀਆ ਗੱਲ ਕੀਤੀ ਹੈ ਵਿਲੇ ਰੋ ਕਿਤੇ ਵਿਲਾ ਕੇ ਜਿਹੜਾ ਤੇ ਮੰਗ ਹੁੰਦਾ ਸ਼ੈਤਾਨ ਦਾ ਘਰ ਹੁੰਦਾ ਕਿਉਂਕਿ ਲੋਕਾਂ ਨੂੰ ਵਿਲੇ ਨਹੀਂ ਰਹਿਣਾ ਚਾਹੀਦਾ ਕੰਮ ਕੁਛ ਕਰਦੇ ਹੀ ਰਹਿਣਾ ਚਾਹੀਦਾ ਕਿਉਂਕਿ ਜਿਹੜੇ ਸਾਡੇ ਬਜ਼ੁਰਗ ਸੀਗੇ ਉਹ ਕਦੀ ਵੀ ਵਿਲੇ ਨਹੀਂ ਬੈਠਦੇ ਅੱਜ ਵੀ ਜਿਹੜੇ 70 80 ਸਾਲਾਂ ਦੇ ਜਿਹੜੇ ਬਜ਼ੁਰਗ ਨੇ ਤੁਸੀਂ ਦੇਖਦੇ ਹੋਵੋਗੇ ਕੁਛ ਨਾ ਕੁਛ ਘਰ ਦੇ ਵਿੱਚ ਕੰਮ ਤੁਹਾਨੂੰ ਕਰਦੇ ਹੋਏ ਨਜ਼ਰ ਆਣਗੇ ਕਿਉਂ ਕਿ ਉਹਨਾਂ ਨੇ ਮਿਹਨਤਾਂ ਦੀ ਜਿਹੜੀ ਹੈ ਹੱਥ ਪੈਜਾ ਅਸੀਂ ਵੀ ਚਾਹਦੇ ਹਾਂ ਜਿਹੜੇ ਨੌਜਵਾਨ ਨੇ ਅਕਸਰ ਨਸ਼ਿਆਨੀ ਕਾਲ ਕੀਤੀ ਜਾਂਦੀ ਪੰਜਾਬ ਦੇ ਨੌਜਵਾਨ ਨਸ਼ੇ ਦੇ ਵਡੇ ਪਰ ਇਹੋ ਜਿਹੇ ਜਿਹੜੇ ਨੌਜਵਾਨ ਨੇ ਆਪਣਾ ਇੱਕ ਜਿਹੜਾ ਵੱਖਰਾ ਇੱਕ ਇਨਵੈਸਟ ਕਰਕੇ ਪੰਜਾਬ ਦੇ ਵਿੱਚ ਲੋਕਾਂ ਨੂੰ ਇੱਕ ਵਧੀਆ ਚੀਜ਼ ਖਿਵਾ ਰਹੇ ਨੇ ਕਿ ਵਧੀਆ ਕਰਕੇ ਕਿ ਮੋਟੀਵੇਟ ਕਰ ਰਹੇ ਨੇ ਜੇ ਮੈਂ ਕਾ ਸਕਦਾ ਹਾਂ ਕਿਤੇ ਚੰਗੀ ਕਿਉਂ ਅਸੀਂ ਆਸ ਕਰਦੇ ਹਾਂ ਲੋਕ ਇਹਨਾਂ ਤੋਂ ਕੁਝ ਸੰਦੇਸ਼ ਲੈ ਕੇ ਆਪਣੀ ਜ਼ਿੰਦਗੀ ਦੇ ਵਿੱਚ ਅੱਗੇ ਵਧਣ ਕੇ ਮੈਨੂੰ ਤੇ ਆ ਜਾਂਦਾ ਮਸ਼ਤਿਪ ਸਿੰਘ ਕਮਲਦਾਸ ਸਿੰਘ ਹੈਡਲਾਈਨ ਸੰਬਸਾਰ